ਡੈਅਰੀ ਵਿੱਚ ਦੁੱਧ ਪਾਉਂਦੇ ਹਾਂ, ਘਰਾਂ ਵਿੱਚ ਪੀਣ ਨੂੰ ਦੁੱਧ ਵਰਤਦੇ ਹਾਂ। ਅੱਜ ਚੈੱਕ ਕਰਾਂਗੇ ਆਪਾਂ ਉਹਦੇ ਵਿੱਚ ਕਿੰਨਾ ਕੈਮੀਕਲ ਆ, ਕਿੰਨਾ ਸਟਾਰਚ ਆ, ਕਿੰਨਾ ਯੂਰੀਆ, ਨਿਊਟਰਲਾਈਜ਼ਰ ਆ ਜਿੰਨਾ, ਅਤੇ ਸੈਲਟ ਕਿੰਨਾ, ਵੀ ਸਾਲਟ ਕਿੰਨਾ। ਆਪਾਂ ਘਰਾਂ 'ਚ ਦੁੱਧ ਪੀਂਦੇ ਹਾਂ, ਉਹਦੇ 'ਚ ਕੈਮੀਕਲ ਕਿੰਨਾ, ਸਾਰਾ ਕੁਛ ਆਪਾਂ ਕਦੇ ਚੈੱਕ ਨਹੀਂ ਕਰਿਆ, ਬਸ ਅੱਖਾਂ ਮੀਚ ਕੇ ਦੁੱਧ ਪੀ ਲੈਂਦੇ ਹਾਂ। ਉਹਦੇ ਲਈ ਆਹ ਕਿੱਟ ਆਉਂਦੀ ਆ, ਇਹਦੇ ਨਾਲ ਤਾਂ ਪਤਾ ਲੱਗਦਾ ਵੀ ਸ਼ੂਗਰ ਕਿੰਨਾ ਉਹਦੇ ਵਿੱਚ, ਇਹਦੇ ਨਾਲ ਪਤਾ ਲੱਗਦਾ ਯੂਰੀਆ ਕਿੰਨਾ। ਅਤੇ ਇੱਕ ਆਹ ਆ ਗਈ, ਇਹਦੇ ਨਾਲ ਪਤਾ ਲੱਗਦਾ ਆਪਾਂ ਨਿਊਟਰਲਾਈਜ਼ਰ ਕਿੰਨਾ। ਇੱਕ ਇਹ ਹੈਗੀ ਚੌਥੀ, ਇਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਵੀ ਸਾਲਟ ਕਿੰਨਾ ਇਹਦੇ ਵਿੱਚ। ਇਹਦੇ ਨਾਲ ਨਾ ਦੁੱਧ ਵਿੱਚ ਦੁੱਧ ਦਾ ਕਲਰ ਚੇਂਜ ਹੋ ਜਾਂਦਾ। ਤੁਹਾਨੂੰ ਪੂਰਾ ਐਕਸਪੈਰੀਮੈਂਟ ਕਰਕੇ ਦਿਖਾਵਾਂਗੇ। ਇਹ ਨਾ ਇੱਕ ਕੱਚ ਦੀ ਨਲੀ ਮਿਲਦੀ ਆ, ਜਿਹਦੇ ਵਿੱਚ ਆਪਾਂ ਸੈਂਪਲ ਲੈਣਾ ਹੁੰਦਾ, ਜਿੰਨਾ ਆਪਣੇ ਦੁੱਧ ਦੇ ਵਿੱਚੋਂ ਕਿੰਨੀ ਮਾਤਰਾ ਆਪਾਂ ਨੂੰ ਚਾਹੀਦੀ ਆ, ਉਹ ਇਹਦੇ ਵਿੱਚ ਪਾ ਲੈਣਾ ਅਤੇ ਉਹਨੇ ਕਲਰ ਚੇਂਜ ਕਰ ਲੈਣਾ। ਹੋ ਸਕੇ ਆਪਾਂ ਨੂੰ ਪਤਾ ਤਾਂ ਲੱਗੇ ਵੀ ਦੁੱਧ ਦੇ ਵਿੱਚ ਕਿੰਨਾ ਕੁ ਕੈਮੀਕਲ ਪੈਂਦੇ ਆ। ਉਹ ਛੋਟੀ ਕਿੱਟ ਆ, ਇੱਕ ਆਉਂਦੀ ਇਹਦੀ ਬੜੀ ਕਿੱਟ। ਇਸ ਤਰ੍ਹਾਂ ਦੇ ਰੰਗ ਬਣ ਜਾਣੇ ਨੇ ਦੇਖੋ ਜਦੋਂ ਆਪਾਂ ਟੈਸਟ ਕਰਨਾ। ਇਹ ਬੜੀ ਕਿੱਟ ਆ, ਇਹ 'ਚੋਂ ਸੈਂਪਲ ਕਾਫੀ ਜ਼ਿਆਦਾ ਹੋ ਜਾਂਦੇ ਨੇ। ਇਹ ਨਵੀਂ ਕਿੱਟ ਆਈ ਆ, ਅੱਜ ਤੁਹਾਨੂੰ ਚੈੱਕ ਕਰਾਉਂਦੇ ਆ ਕਿੱਟ। ਖੁੱਲ੍ਹ ਜਾ, ਆ ਲਓ। ਇਹਦੇ ਵਿੱਚ ਬੜੀਆਂ ਸ਼ੀਸ਼ੀਆਂ ਨੇ, ਇਹਦੇ ਵਿੱਚ ਲਿਖਿਆ ਹੋਇਆ ਉੱਪਰ ਸਪੈਸ਼ਲ ਲਿਖਿਆ ਹੋਇਆ ਆ, ਯੂਰੀਏ ਵਾਲੀ ਆ, ਸੇਮ ਉਹੀ ਆ ਜਿਹੜੀ ਤੁਹਾਨੂੰ ਮੈਂ ਦਿਖਾਈਆਂ ਨੇ ਵੀ ਆਹ ਸੈਲਟ ਵਾਲੀ ਆ, ਸਾਲਟ ਕੀ ਕਿੰਨਾ ਵੀ ਨਮਕ ਆ ਉਹਦੇ ਵਿੱਚ। ਇਹ ਪੂਰੀ ਕਿੱਟ ਆ, ਇਹਦੇ ਵਿੱਚ ਸਲੈਬਾਂ ਵੀ ਨੇ, ਇਹ 'ਚ ਸ਼ੂਗਰ ਕਿੰਨਾ। ਵੀਡੀਓ ਦੇ ਐਂਡ ਤੱਕ ਬਣੇ ਰਹੋ ਅਤੇ ਦੂਏ ਪਾਰਟ 'ਚ ਤੁਹਾਨੂੰ ਬਕਾਇਦਾ ਟੈਸਟ ਕਰਕੇ ਵੀ ਦਿਖਾਵਾਂਗੇ ਵੀ ਕਿਵੇਂ ਟੈਸਟ ਕਰਨਾ, ਕਿਵੇਂ ਪਤਾ ਲੱਗੂ ਕਿੰਨਾ ਕੈਮੀਕਲ ਆ, ਕੀ ਹੈ ਇਹਦੇ ਵਿੱਚ। ਇਸ ਲਈ ਇਹਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਅਤੇ ਸ਼ੇਅਰ ਕਰ ਦਿਓ, ਤਾਂ ਕਿ ਆਪਾਂ ਨੂੰ ਪਤਾ ਤਾਂ ਲੱਗੇ ਵੀ ਆਪਾਂ ਦੁੱਧ 'ਚ ਕੀ ਪੀ ਰਹੇ ਹਾਂ, ਕਿੰਨਾ ਕੈਮੀਕਲ ਪੀ ਰਹੇ ਹਾਂ। ਦੂਈ ਵੀਡੀਓ ਦੇਖਣ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਓ।